ਸ੍ਰੀ ਅਨੰਦਪੁਰ ਸਾਹਿਬ ਜੀ ਦੀ ਜੰਗ ਭਾਗ ਦੂਜਾ ਵਿੱਚ ਆਪ ਸਭ ਸੰਗਤ ਦਾ ਸਵਾਗਤ ਹੈ ਜੀ। ਜਦੋਂ ਗੁਰੂ ਗੋਬਿੰਦ ਸਿੰਘ ਜੀ ਦੇ ਸਿੰਘਾਂ ਹੱਥੋਂ ਬੈਰੀ ਦਲਾਂ ਦੇ ਬਹੁਤ ਸਾਰੇ ਸੈਨਿਕ ਮਾਰੇ ਗਏ ਤਾਂ ਜਦੋਂ ਉਸ ਵਕਤ ਰਾਤ ਪੈ ਗਈ ਤਾਂ ਸਭ ਆਪਣੇ ਆਪਣੇ ਡੇਰਿਆਂ ਨੂੰ ਚਲੇ ਗਏ ਸਨ। ਰਾਤ ਨੂੰ ਇਕੱਠੇ ਹੋ ਕੇ ਸੂਬਾ ਵਜੀਦ ਖਾਂ ਅਤੇ ਜ਼ਬਰਦਸਤ ਖਾਂ ਰਾਜਾ ਭੀਮ ਚੰਦ ਨੂੰ ਕਹਿਣ ਲੱਗੇ ਕਿ ਅਸੀਂ ਆਪਣੇ ਸੂਰਮੇ ਫੱਟੜ ਹੋ ਕੇ ਡਿੱਗਦੇ ਹੋਏ ਵੇਖਦੇ ਰਹੇ ਹਾਂ, ਪਰ ਉਹਨਾਂ ਉੱਤੇ ਵਾਰ ਕੌਣ ਕਰਦਾ ਸੀ, ਸਾਨੂੰ ਕੁਝ ਨਹੀਂ ਪਤਾ ਲੱਗਾ। ਸਾਨੂੰ ਤਾਂ ਕੁਝ ਥੋੜ੍ਹੇ ਜਿਹੇ ਸਿੰਘ ਹੀ ਨਜ਼ਰ ਆਉਂਦੇ ਸਨ, ਪਰ ਸਾਡੇ ਬੇਅੰਤ ਆਦਮੀ ਕਿਸ ਨੇ ਮਾਰ ਦਿੱਤੇ? ਇਹ ਸਭ ਕੁਝ ਵੇਖ ਕੇ ਅਸੀਂ ਹੈਰਾਨ ਹਾਂ। ਜਿਵੇਂ ਕਿ ਆਪ ਜੀ ਨੂੰ ਪਹਿਲੀ ਵੀਡੀਓ ਵਿੱਚ ਦੱਸਿਆ ਸੀ ਕਿ ਗੁਰੂ ਸਾਹਿਬ ਜੀ ਨੇ ਬਚਨ ਫਰਮਾਇਆ ਸੀ ਕਿ ਤੁਸੀਂ ਅੱਗੇ ਹੋ ਕੇ ਲੜੋ ਅਤੇ ਪਿੱਛੇ ਤੁਹਾਡੇ ਸ਼ਹੀਦ ਸਿੰਘ ਆਉਣਗੇ। ਸੋ ਇਹ ਭੀਮ ਚੰਦ ਅਤੇ ਵਜੀਦ ਖਾਂ, ਜ਼ਬਰਦਸਤ ਖਾਂ ਉਹਨਾਂ ਸਿੰਘਾਂ ਦੀ ਗੱਲ ਕਰ ਰਹੇ ਹਨ ਜੋ ਉਹਨਾਂ ਨੂੰ ਸ਼ਹੀਦ ਸਿੰਘ ਨਹੀਂ ਦਿਸੇ। ਸੋ ਅੱਗੇ ਚੱਲਦੇ ਹਾਂ। ਉਹ ਕਹਿੰਦੇ ਹਨ ਕਿ ਗੁਰੂ ਜੀ ਸਾਨੂੰ ਕਰਾਮਾਤੀ ਜਾਪਦੇ ਹਨ। ਰਾਜਾ ਭੀਮ ਚੰਦ ਨੇ ਕਿਹਾ, ਗੁਰੂ ਜੀ ਕਰਾਮਾਤੀ ਨਹੀਂ ਹਨ, ਉਹਨਾਂ ਦੇ ਸਿੰਘ ਉੱਚੇ ਮੋਰਚਿਆਂ ਵਿੱਚ ਹੀ ਹਨ ਅਤੇ ਸਾਡੇ ਆਦਮੀ ਮੈਦਾਨ ਵਿੱਚ ਨੀਵੇਂ ਥਾਂ ਹਨ। ਇਸ ਕਰਕੇ ਸਾਡੇ ਆਦਮੀ ਬਹੁਤ ਮਰੇ ਹਨ। ਦੋਵੇਂ ਸੂਬਿਆਂ ਨੇ ਬੜੇ ਹੈਰਾਨ ਹੋ ਕੇ ਭੀਮ ਚੰਦ ਆਦਿ ਪਹਾੜੀ ਰਾਜਿਆਂ ਨੂੰ ਕਿਹਾ ਕਿ ਜੇਕਰ ਇਸ ਤਰ੍ਹਾਂ ਹੀ ਹਾਲ ਹੋਇਆ ਜਿਸ ਤਰ੍ਹਾਂ ਅੱਜ ਹੋਇਆ ਹੈ, ਤਾਂ ਫਿਰ ਸਾਡੀ ਇਤਨੀ ਵੱਡੀ ਫੌਜ ਦਾ ਥੋੜ੍ਹੇ ਦਿਨਾਂ ਵਿੱਚ ਹੀ ਖੁਰਾ ਖੋਜ ਮਿਟ ਜਾਏਗਾ। ਸਿੰਘ ਤਾਂ ਰਣ ਵਿੱਚ ਸਾਨੂੰ ਕੋਈ ਮਰਿਆ ਨਹੀਂ ਦਿਸਦਾ। ਆਪਣੇ ਆਦਮੀਆਂ ਦੇ ਸੱਥਰ ਲੱਥੇ ਵੇਖ ਕੇ ਸਾਨੂੰ ਡਰ ਲੱਗਦਾ ਹੈ। ਭੀਮ ਚੰਦ ਨੇ ਆਖਿਆ, ਖਾਂ ਜੀ, ਅੱਜ ਅਸੀਂ ਮੋਰਚਿਆਂ ਤੋਂ ਬਿਨਾਂ ਹੀ ਮੈਦਾਨ ਵਿੱਚ ਲੜੇ ਹਾਂ, ਇਸ ਕਰਕੇ ਸਾਡੇ ਬਹੁਤੇ ਆਦਮੀ ਮਰੇ ਹਨ। ਕੱਲ੍ਹ ਸਵੇਰੇ ਆਪਣੇ ਮੋਰਚੇ ਬੰਨ੍ਹ ਕੇ ਸਾਰੀਆਂ ਤੋਪਾਂ ਤਿਆਰ ਕਰਕੇ ਇੱਕ ਵਾਰ ਹੀ ਗੋਲਾਬਾਰੀ ਕਰਕੇ ਸਿੰਘਾਂ ਨੂੰ ਉਡਾ ਦਿਓ। ਆਪਣੇ ਆਦਮੀਆਂ ਨੂੰ ਪਿੱਛੇ ਹੀ ਰੱਖੋ, ਕੇਵਲ ਤੋਪਚੀ ਹੀ ਮੋਰਚਿਆਂ ਵਿੱਚ ਬੈਠ ਕੇ ਤੋਪਾਂ ਦੇ ਵਾਰ ਕਰਨ। ਫਿਰ ਮੈਨੂੰ ਨਿਸ਼ਚਾ ਹੈ ਕਿ ਜਿੱਤ ਤੁਹਾਡੀ ਹੀ ਹੋਵੇਗੀ। ਭੀਮ ਚੰਦ ਤੋਂ ਪੁੱਛਗਿੱਛ ਕਰਕੇ ਦੋਵੇਂ ਸੂਬੇ ਲਸ਼ਕਰ ਦੀ ਦੇਖਭਾਲ ਕਰਕੇ ਹੈਰਾਨ ਰਹਿ ਗਏ ਕਿ ਉਹਨਾਂ ਦੇ 900 ਆਦਮੀ ਮਰ ਗਏ ਹਨ ਅਤੇ ਅਣਗਿਣਤ ਫੱਟੜ ਹੋਏ ਹਨ। ਇੱਧਰ ਸਿੰਘਾਂ ਨੇ ਵੀ ਗੁਰੂ ਪਾਤਸ਼ਾਹ ਜੀ ਨੂੰ ਆਪਣਾ ਸਾਰਾ ਹਾਲ ਸੁਣਾਇਆ ਅਤੇ ਆਖਿਆ ਕਿ ਸੱਚੇ ਪਾਤਸ਼ਾਹ ਜੀ, ਇਹ ਸਭ ਆਪ ਜੀ ਦੀ ਹੀ ਕਿਰਪਾ ਹੈ ਕਿ ਸਿੰਘਾਂ ਨੇ ਤੁਰਕਾਂ ਦੀ ਤੌਬਾ ਤੌਬਾ ਬੁਲਾ ਦਿੱਤੀ ਹੈ। ਗੁਰੂ ਗੋਬਿੰਦ ਸਿੰਘ ਸਤਿਗੁਰੂ ਮਹਾਰਾਜ ਜੀ ਨੇ ਸਭ ਨੂੰ ਖੁਸ਼ੀ ਦੇ ਥਾਪੜੇ ਦਿੱਤੇ ਅਤੇ ਫੱਟੜਾਂ ਦੀ ਮਰ੍ਹਮ ਪੱਟੀ ਕਰਕੇ ਸ਼ਹੀਦੀ ਸਿੰਘਾਂ ਦਾ ਸੰਸਕਾਰ ਕਰਵਾਇਆ। ਖਾਣ ਪਾਨ ਉਪਰੰਤ ਆਪ ਜੀ ਨੇ ਹੁਕਮ ਦਿੱਤਾ ਕਿ ਅੱਧੇ ਸਿੰਘ ਸੌਂ ਜਾਓ ਅਤੇ ਆਰਾਮ ਕਰੋ ਅਤੇ ਅੱਧੇ ਸਿੰਘ ਜਾਗ ਕੇ ਪਹਿਰਾ ਦੇਵੋ ਅਤੇ ਬੰਦੂਕਾਂ ਚਲਾਉਂਦੇ ਰਹੋ ਤਾਂ ਕਿ ਦੁਸ਼ਮਣ ਨੇੜੇ ਨਾ ਆ ਜਾਵੇ। ਵੀਡੀਓ ਦਾ ਤੀਸਰਾ ਭਾਗ ਅਗਲੀ ਵੀਡੀਓ ਵਿੱਚ। ਸੋ ਸਾਰੇ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।